ਸਤਿ ਸ੍ਰੀ ਅਕਾਲ ਜੀ, ਹਰੀਕਾ ਟਰੈਵਲਰ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਗੁਰਿਆਈ ਮਿਲਣੀ। ਕਿਸ ਤਰ੍ਹਾਂ ਸ੍ਰੀ guru nanak dev ji ਮਹਾਰਾਜ ਵੱਲੋਂ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਗੁਰਿਆਈ ਦਿੱਤੀ ਗਈ। ਪਹਿਲਾਂ ਦੀਆਂ ਵੀਡੀਓ ਵਿੱਚ ਆਪਾਂ ਨੇ ਸਾਰਿਆਂ ਨੇ ਇਹ ਚੀਜ਼ ਦੇ ਉੱਪਰ ਧਿਆਨ ਦਿੱਤਾ ਕਿ ਕਿਸ ਤਰ੍ਹਾਂ ਸਾਰੇ ਤਰ੍ਹਾਂ ਦੀਆਂ ਪਰਖਾਂ ਦੇ ਵਿੱਚੋਂ ਭਾਈ ਲਹਿਣਾ ਜੀ ਅੰਗਦ ਬਣ ਕੇ ਪਾਸ ਹੋਏ। ਉਮੀਦ ਹੈ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਦਾ ਹੋਵੇਗਾ। ਕਮੈਂਟ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਆ ਕਰੋ ਜੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤਵਾਰੀਖ ਗੁਰੂ ਖਾਲਸਾ ਦੇ ਅਨੁਸਾਰ ਐਡੀ ਵੱਡੀ ਘਾਲਣਾ ਕਮਾਈ ਦੇਖ ਕੇ ਜਦੋਂ guru nanak dev ji ਨੇ ਇਹ ਦੇਖਿਆ ਕਿ ਹੁਣ ਭਾਈ ਲਹਿਣਾ ਬਿਲਕੁਲ ਕੁੰਦਣ ਵਾਂਗੂ ਅਤੇ ਸਿਉਨੇ ਵਾਂਗੂ ਬਾਰਾਂ ਵੰਨੀ ਦੇ ਪੂਰੇ ਹਨ, ਤਾਂ guru nanak dev ji ਮਹਾਰਾਜ ਨੇ ਭਾਈ ਲਹਿਣਾ ਜੀ ਨੂੰ ਆਪਣੀਆਂ ਬਾਹਾਂ ਦੇ ਵਿੱਚ ਘੁੱਟ ਲਿਆ, ਘੁੱਟ ਕੇ ਜੱਫੀ ਪਾਈ ਅਤੇ ਨਾਲ ਹੀ ਕਿਹਾ ਕਿ ਅੱਜ ਤੋਂ ਤੁਸੀਂ ਅੰਗਦ ਹੋ, ਤੁਸਾਂ ਸਾਨੂੰ ਆਪਣਾ ਅੰਗ ਦਿੱਤਾ ਹੈ, ਭਾਵ ਤੁਸਾਂ ਆਪਣੇ ਸਰੀਰ ਕਰਕੇ, ਮਨ ਕਰਕੇ ਸਾਡੀ ਬਹੁਤ ਸੇਵਾ ਕੀਤੀ ਹੈ। ਹੁਣ ਅਸੀਂ ਤੁਹਾਨੂੰ ਅੰਗ ਦੇਣਾ ਹੈ, ਭਾਵ ਅਸੀਂ ਤੁਹਾਨੂੰ ਆਪਣਾ ਵਾਰਸ ਘੋਸ਼ਿਤ ਕਰਨਾ ਹੈ, ਆਪਣਾ ਉੱਤਰਾਧਿਕਾਰੀ ਬਣਾਉਣਾ ਹੈ। ਅੱਜ ਤੋਂ ਤੁਹਾਡਾ ਨਾਮ ਅੰਗਦ ਹੋਇਆ, ਪੂਰੇ ਸੰਸਾਰ ਦੇ ਵਿੱਚ ਤੁਸੀਂ ਅੰਗਦ ਦੇ ਨਾਮ ਨਾਲ ਜਾਣੇ ਜਾਇਆ ਕਰੋਗੇ। ਇਹ ਬਚਨ ਸੀਗੇ ਸ੍ਰੀ guru nanak dev ji ਮਹਾਰਾਜ ਦੇ ਭਾਈ ਲਹਿਣਾ ਜੀ ਨੂੰ, ਜਦੋਂ ਉਹਨਾਂ ਦਾ ਨਾਮ ਬਦਲ ਕੇ ਅੰਗਦ ਰੱਖਿਆ ਅਤੇ ਆਪਣੀ ਗੁਰਿਆਈ ਦੇ ਲਈ ਉਹਨਾਂ ਨੂੰ ਯੋਗ ਪਾਇਆ। ਇੰਨੀ ਹੀ ਗੱਲ ਕਹਿਣ ਦੀ ਦੇਰ ਸੀ ਕਿ ਭਾਈ ਲਹਿਣਾ ਜੀ, ਜੋ ਕਿ ਅੰਗਦ ਬਣ ਚੁੱਕੇ ਸਨ, ਉਹਨਾਂ ਦੇ ਕਪਾਟ ਖੁੱਲ੍ਹ ਗਏ, ਬ੍ਰਹਮ ਗਿਆਨ ਹੋ ਗਿਆ। ਸਭ ਰਿੱਧੀਆਂ ਸਿੱਧੀਆਂ ਹੱਥ ਜੋੜ ਕੇ ਉਹਨਾਂ ਅੱਗੇ ਆ ਖੜ੍ਹੀਆਂ ਹੋਈਆਂ। ਸਤਿਗੁਰਾਂ ਨੇ ਪਹਿਲਾਂ ਹੀ ਉਹਨਾਂ ਨੂੰ ਉਪਦੇਸ਼ ਕਰਨ ਦਾ ਅਤੇ ਪ੍ਰਚਾਰ ਕਰਨ ਦਾ, ਨਾਮ ਸਿਮਰਨ ਕਰਨ ਦਾ ਵੱਲ ਦੱਸ ਰੱਖਿਆ ਸੀਗਾ। ਗੁਰਤਾ ਗੱਦੀ ਦੀ ਰੀਤ ਕਿਸ ਤਰ੍ਹਾਂ ਕੀਤੀ, ਉਹ 'ਤੇ ਆਪਾਂ ਧਿਆਨ ਦਿੰਦੇ ਹਾਂ। ਭਾਈ ਲਹਿਣਾ ਜੀ ਨੂੰ ਇਸ਼ਨਾਨ ਕਰਵਾਇਆ ਗਿਆ, ਨਵੇਂ ਵਸਤਰ ਪਵਾਏ ਗਏ। guru nanak dev ji ਮਹਾਰਾਜ ਨੇ ਆਪਣੀ ਗੱਦੀ ਦੇ ਉੱਪਰ ਉਹਨਾਂ ਨੂੰ ਬਿਠਾਇਆ। ਬਾਬੇ ਬੁੱਢੇ ਜੀ ਤੋਂ ਕੇਸਰ ਦਾ ਤਿਲਕ ਕਰਵਾ ਕੇ ਪੰਜ ਪੈਸੇ ਅਤੇ ਨਾਰੀਅਲ ਅੱਗੇ ਰੱਖ ਕੇ ਸਤਿਗੁਰੂ ਸ੍ਰੀ guru nanak dev ji ਮਹਾਰਾਜ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਅੱਗੇ ਮੱਥਾ ਟੇਕਿਆ ਅਤੇ ਆਪਣੇ ਸਿੱਖਾਂ ਤੋਂ ਵੀ ਟਿਕਵਾਇਆ। ਸਾਰੇ ਸਿੱਖਾਂ ਨੂੰ ਸੰਬੋਧਨ ਕਰਕੇ ਇਹ ਵੀ ਕਿਹਾ ਕਿ ਅੱਜ ਤੋਂ ਇਹ ਤੁਹਾਡੇ ਤਾਰਨਹਾਰ ਤੁਹਾਡੇ ਸਤਿਗੁਰੂ ਨੇ, ਅਸੀਂ ਆਪਣਾ ਸਭ ਕੁਛ ਪਰਮਾਤਮਾ ਦੀਆਂ ਬਖਸ਼ਿਸ਼ਾਂ, ਆਪਣਾ ਗਿਆਨ ਸਭ ਕੁਛ ਇਹਨਾਂ ਨੂੰ ਸੌਂਪ ਦਿੱਤਾ। ਜੋ ਇਹਨਾਂ ਨੂੰ ਸਾਡਾ ਸਰੂਪ ਕਰਕੇ ਮੰਨੇਗਾ, ਉਹ 'ਤੇ ਮੇਰੀ ਖੁਸ਼ੀ ਹੋਵੇਗੀ। ਜੋ ਇਹਨਾਂ ਨੂੰ ਸਾਡਾ ਸਰੂਪ ਕਰਕੇ ਨਹੀਂ ਮੰਨੇਗਾ, ਤਾਂ ਉਹ ਤੋਂ ਅਸੀਂ ਨਾਰਾਜ਼ ਹੋਵਾਂਗੇ ਅਤੇ ਉਹ ਤੋਂ ਦੂਰ ਹੋਵਾਂਗੇ। ਸਾਰੇ ਸਿੱਖਾਂ ਨੇ ਸ੍ਰੀ guru nanak dev ji ਮਹਾਰਾਜ ਦੀ ਇਹ ਗੱਲ ਮੰਨ ਲਈ ਅਤੇ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਆਪਣਾ ਗੁਰੂ ਮੰਨਦੇ ਹੋਏ ਉਹਨਾਂ ਅੱਗੇ ਨਮਸਕਾਰ ਕੀਤੀ। ਪਰ ਸ਼੍ਰੀ ਚੰਦ ਜੀ ਅਤੇ ਲక్ష్ਮੀ ਚੰਦ ਜੀ, ਇਹ ਦੋਵੇਂ ਜੋ ਸੁਪੁੱਤਰ ਸ੍ਰੀ guru nanak dev ji ਦੇ ਸਨ, ਇਹਨਾਂ ਨੇ ਇਸ ਗੱਲ ਦੇ ਉੱਪਰ ਨਾਰਾਜ਼ਗੀ ਪ੍ਰਗਟਾਈ। ਇਹ ਦੋਵੇਂ ਉੱਥੋਂ ਉੱਠ ਕੇ ਚਲੇ ਗਏ। ਸ਼੍ਰੀ ਚੰਦ ਜੀ ਬਾਹਰ ਜੰਗਲ ਦੇ ਵਿੱਚ ਜਾ ਬੈਠੇ, ਆਪਣੇ ਸਿਰ ਦੇ ਵਿੱਚ ਸਵਾਹ ਪਾ ਕੇ ਅਤੇ ਇੱਕ ਟਾਹਲੀ ਦੇ ਹੇਠਾਂ ਜਾ ਕੇ ਆਪਣਾ ਡੇਰਾ ਲਾਇਆ। ਲక్ష్ਮੀ ਚੰਦ ਜੀ ਉੱਥੋਂ ਉੱਠ ਕੇ ਆਪਣੇ ਘਰੇ ਜਾ ਬੈਠੇ। ਪੁੱਤਰਾਂ ਦੀ ਨਾਰਾਜ਼ਗੀ ਵੱਧਦੀ ਦੇਖ ਕੇ ਸ੍ਰੀ guru nanak dev ji ਮਹਾਰਾਜ ਨੇ ਭਾਈ ਲਹਿਣਾ ਜੀ ਨੂੰ, ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਕਿਹਾ, ਪੁਰਖਾ, ਹੁਣ ਤੂੰ ਆਪਣੇ ਪਿੰਡ ਜਾ, ਉੱਥੇ ਹੀ ਰਹੀਂ, ਅਸੀਂ ਆਪ ਹੀ ਤੁਹਾਨੂੰ ਉੱਥੇ ਮਿਲਣ ਆ ਜਾਵਾਂਗੇ, ਇੱਥੇ ਤੁਸੀਂ ਵਾਪਸ ਨਹੀਂ ਆਉਣਾ। ਜਦ ਕਿ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਨਾ ਤਾਂ ਉੱਥੋਂ ਜਾਣ ਨੂੰ ਮਨ ਕਰਦਾ ਸੀ ਅਤੇ ਨਾ ਹੀ ਇਹ ਐਡੀ ਵੱਡੀ ਜ਼ਿੰਮੇਵਾਰੀ ਲੈਣ ਦੇ ਲਈ ਆਪਣੇ ਆਪ ਨੂੰ ਕਾਬਲ ਸਮਝਦੇ ਸਨ ਅਤੇ ਨਾ ਹੀ ਉਹਨਾਂ ਦਾ ਇਹ ਜ਼ਿੰਮੇਵਾਰੀ ਲੈਣ ਦਾ ਮਨ ਸੀ। ਪਰ ਫਿਰ ਵੀ ਸ੍ਰੀ guru nanak dev ji ਮਹਾਰਾਜ ਨੇ ਆਪਣੇ ਜ਼ੋਰ ਨਾਲ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਆਪਣੀ ਗੁਰਤਾ ਗੱਦੀ ਦਿੱਤੀ ਅਤੇ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਸਤਿਗੁਰੂ ਸ੍ਰੀ guru nanak dev ji ਮਹਾਰਾਜ ਦਾ ਬਚਨ ਮੰਨਦੇ ਹੋਏ ਕਰਤਾਰਪੁਰ ਤੋਂ ਆਪਣੇ ਨਗਰ ਖਡੂਰ ਆ ਗਏ। ਖਡੂਰ ਸ੍ਰੀ guru nanak dev ji ਮਹਾਰਾਜ ਦਾ ਸਿੱਖ ਭਾਈ ਨਿਹਾਲਾ ਰਹਿੰਦਾ ਸੀਗਾ। ਉਹਦੀ ਘਰ ਵਾਲੀ ਬੀਬੀ ਭਿਰਾਈ ਸੀ, ਜੋ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਆਪਣੇ ਘਰ ਆਇਆ ਦੇਖ ਕੇ ਬਹੁਤ ਖੁਸ਼ ਹੋਈ, ਪ੍ਰਸੰਨ ਹੋਈ। ਵਾਰ-ਵਾਰ ਚਰਨਾਂ ਦੇ ਉੱਪਰ ਮੱਥਾ ਟੇਕ ਕੇ ਆਪਣੇ ਧੰਨ ਭਾਗ ਸਮਝੇ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਕਿਹਾ, ਮਾਈ, ਮੈਨੂੰ ਇੱਕ ਨਿਵੇਕਲੀ ਕੋਠੜੀ ਦੇ, ਜਿਸ ਦੇ ਅੰਦਰ ਰੋੜਾਂ ਦਾ ਵਿਛਾਉਣਾ ਕਰਕੇ ਮੈਂ ਉਸ ਦੇ ਅੰਦਰ ਬੈਠ ਜਾਵਾਂਗਾ ਅਤੇ ਤੂੰ ਬਾਹਰੋਂ ਜਿੰਦਾ ਲਾ ਦੇਣਾ। ਜੇ ਕੋਈ ਬਾਹਰੋਂ ਆ ਕੇ ਪੁੱਛਦਾ ਵੀ ਹੈ ਮੇਰੇ ਬਾਰੇ, ਤਾਂ ਕਿਸੇ ਨੂੰ ਕੁਛ ਨਾ ਦੱਸਣਾ। ਇਸੇ ਤਰ੍ਹਾਂ ਹੀ ਹੋਇਆ। ਇੱਕ ਕੋਠੜੀ ਦੇ ਵਿੱਚ ਰੋੜਾਂ ਦਾ ਵਿਛਾਉਣਾ ਕੀਤਾ ਗਿਆ। ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਇਕਾਂਤਵਾਸ ਦੇ ਨਾਲ ਉਸ ਦੇ ਅੰਦਰ ਬੈਠ ਗਏ ਤਪੱਸਿਆ ਕਰਨ ਦੇ ਲਈ, ਭਗਤੀ ਕਰਨ ਦੇ ਲਈ, ਅਤੇ ਮਾਤਾ ਨੇ, ਮਾਈ ਭਿਰਾਈ ਨੇ ਬਾਹਰੋਂ ਕੋਠੜੀ ਨੂੰ ਜਿੰਦਾ ਲਾ ਦਿੱਤਾ। ਅੱਠਾਂ ਪਹਿਰਾਂ ਦੇ ਵਿੱਚ ਇੱਕ ਦੁੱਧ ਦਾ ਗਿਲਾਸ ਅਤੇ ਇੱਕ ਪ੍ਰਸ਼ਾਦਾ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਛਕਦੇ ਹੁੰਦੇ ਸਨ।
ਅਤੇ ਰਾਤ ਨੂੰ ਬਾਹਰ ਟਹਿਲਣ ਦੇ ਲਈ ਚਲੇ ਜਾਣਾ। ਦਿਨ ਚੜ੍ਹਦੇ ਨਾਲ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਦੁਬਾਰਾ ਉਸੇ ਕੋਠੜੀ ਦੇ ਵਿੱਚ ਆ ਜਾਣਾ ਅਤੇ ਦੁਬਾਰਾ ਤੋਂ ਭਗਤੀ ਤਪੱਸਿਆ ਦੇ ਵਿੱਚ ਸਾਰਾ ਦਿਨ ਲੀਨ ਰਹਿਣਾ। ਉੱਧਰ ਸ੍ਰੀ guru nanak dev ji ਮਹਾਰਾਜ ਵੀ ਉਦਾਸ ਰਹਿੰਦੇ ਸਨ। ਕਦੇ ਪੱਖੋ ਕੇ ਪਿੰਡ ਭਾਈ ਸਧਾਰਨ ਦੇ ਘਰੇ ਚਲੇ ਜਾਂਦੇ, ਕਦੇ ਜੰਗਲਾਂ 'ਚ ਜਾ ਬੈਠਦੇ, ਕਦੇ ਕਰਤਾਰਪੁਰ ਸੰਗਤਾਂ ਨੂੰ ਉਪਦੇਸ਼ ਦੇਣ ਚਲੇ ਜਾਂਦੇ। ਇਸ ਤਰ੍ਹਾਂ ਕਰਕੇ ਟਾਈਮ ਲੰਘਦਾ ਰਿਹਾ। ਅੱਠ ਮਹੀਨਿਆਂ ਦਾ ਸਮਾਂ ਲੰਘ ਗਿਆ। ਇੱਕ ਦਿਨ ਸ੍ਰੀ guru nanak dev ji ਮਹਾਰਾਜ ਧੀਰੂ ਨਾਈ ਅਤੇ ਇੱਕ ਸਧਾਰਨ ਜੋ ਉਹਨਾਂ ਦਾ ਸਿੱਖ ਸੀਗਾ, ਜਿਸਦਾ ਨਾਮ ਸੀਗਾ ਭਾਈ ਸਧਾਰਨ, ਉਹਨਾਂ ਨੂੰ ਨਾਲ ਲੈ ਕੇ ਸ੍ਰੀ guru nanak dev ji ਮਹਾਰਾਜ ਖਡੂਰ ਚਲੇ ਗਏ। ਮਾਈ ਭਿਰਾਈ ਦੇ ਘਰੇ ਜਾ ਕੇ ਕੋਠੜੀ ਦਾ ਜਿੰਦਾ ਖੁਲਵਾਇਆ। ਅੰਦਰ ਦੇਖਿਆ ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਅਖੰਡ ਸਮਾਧੀ ਦੇ ਵਿੱਚ ਲੀਨ ਸਨ। ਜਿਸ ਸਰੂਪ ਦਾ ਧਿਆਨ ਕਰਦੇ ਸਨ ਭਾਈ ਲਹਿਣਾ ਜੀ, ਸ੍ਰੀ guru nanak dev ji ਮਹਾਰਾਜ ਨੇ ਆਪਣੀ ਸ਼ਕਤੀ ਨਾਲ ਉਹ ਸਰੂਪ ਖਿੱਚ ਲਿਆ। ਜਦੋਂ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਨੇਤਰ ਖੁੱਲ੍ਹੇ ਤਾਂ ਆਪਣੇ ਇਸ਼ਟ, ਆਪਣੇ ਪਰਮਾਤਮਾ, ਆਪਣੇ ਵਾਹਿਗੁਰੂ ਸੱਚੇ ਪਾਤਸ਼ਾਹ ਸ੍ਰੀ guru nanak dev ji ਨੂੰ ਆਪਣੇ ਸਾਹਮਣੇ ਦੇਖਿਆ, ਗਦਗਦ ਹੋ ਉੱਠੇ, ਚਰਨਾਂ ਦੇ ਉੱਪਰ ਢਹਿ ਪਏ। ਸ੍ਰੀ guru nanak dev ji ਮਹਾਰਾਜ ਨੇ ਉਠਾ ਕੇ ਉਹਨਾਂ ਨੂੰ ਆਪਣੇ ਗਲ ਦੇ ਨਾਲ ਲਾਇਆ। ਦੋ ਮਹੀਨੇ ਸ੍ਰੀ guru nanak dev ji ਮਹਾਰਾਜ ਖਡੂਰ ਦੇ ਵਿੱਚ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਨਾਲ ਰਹੇ। ਦਿਨੇ ਉਸ ਕੋਠੜੀ ਦੇ ਵਿੱਚ ਰਿਹਾ ਕਰਨ ਦੋਵੇਂ ਅਤੇ ਰਾਤ ਨੂੰ ਬਾਹਰ ਜੰਗਲ ਦੇ ਵਿੱਚ ਘੁੰਮਣ ਦੇ ਲਈ, ਵਿਚਰਨ ਦੇ ਲਈ ਚਲੇ ਜਾਇਆ ਕਰਨ। ਜਦੋਂ ਕਰਤਾਰਪੁਰ ਦੀਆਂ ਸੰਗਤਾਂ ਦੀ ਖਿੱਚ ਵਧੀ, ਪਿਆਰ ਵਧਿਆ, ਤਾਂ ਸ੍ਰੀ guru nanak dev ji ਮਹਾਰਾਜ ਨੇ ਖਡੂਰ ਤੋਂ ਚੱਲਣ ਦਾ ਮਨ ਬਣਾਇਆ। ਜਾਂਦੇ ਜਾਂਦੇ ਸ੍ਰੀ guru nanak dev ji ਮਹਾਰਾਜ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਕਿਹਾ, ਪੁਰਖਾ, ਜਿਤਨੇ ਮੈਂ ਤਪ ਕੀਤੇ ਨੇ ਸਭ ਤੇਰੇ ਵਾਸਤੇ ਨੇ, ਤੂੰ ਇਹ ਕਠਿਨ ਤਪੱਸਿਆ ਨਾ ਕਰ। ਜੋ ਮੇਰਾ ਬਲ ਹੈ, ਜੋ ਮੇਰੀ ਸ਼ਕਤੀ ਹੈ, ਉਹ ਸਭ ਤੇਰੇ 'ਚ ਹੈ, ਮੈਂ ਤੈਨੂੰ ਸੌਂਪ ਦਿੱਤੀ ਹੈ। ਇਸ ਲਈ ਤੈਨੂੰ ਤਪੱਸਿਆ ਕਰਨ ਦੀ, ਇੰਨੀ ਕਠਿਨ ਤਪੱਸਿਆ ਕਰਨ ਦੀ, ਭਗਤੀ ਕਰਨ ਦੀ ਕੋਈ ਜ਼ਰੂਰਤ। ਇਹ ਕਹਿ ਕੇ ਸ੍ਰੀ guru nanak dev ji ਮਹਾਰਾਜ ਕਰਤਾਰਪੁਰ ਨੂੰ ਚਲੇ ਗਏ ਅਤੇ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਉਸੇ ਤਰ੍ਹਾਂ ਆਪਣੇ ਪ੍ਰੀਤਮ ਪਿਆਰੇ ਦੇ ਧਿਆਨ ਦੇ ਵਿੱਚ ਬੈਠੇ ਰਹੇ। ਹਾਲੇ ਚਾਰ ਮਹੀਨੇ ਵੀ ਨਹੀਂ ਹੋਏ ਸਨ, ਸਤਿਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਪੇ ਪ੍ਰੇਮ ਨੇ, ਪਿਆਰ ਨੇ ਇੰਨੀ ਖਿੱਚ ਕੀਤੀ ਕਿ ਭਾਈ ਸਧਾਰਨ ਦੇ ਘਰੋਂ ਸ੍ਰੀ guru nanak dev ji ਮਹਾਰਾਜ ਝਟਪਟ ਚੱਲੇ ਅਤੇ ਫਟਾਫਟ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਮਿਲਣ ਦੇ ਲਈ ਖਡੂਰ ਆ ਪਹੁੰਚੇ। ਖਡੂਰ ਪਹੁੰਚ ਕੇ ਉਸ ਕੋਠੜੀ ਦਾ ਜਿੰਦਾ ਖੁਲਵਾਇਆ। ਅੱਗੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਦੇਖਿਆ ਕਿ ਸਤਿਗੁਰੂ ਆਏ ਨੇ ਤਾਂ ਉੱਠ ਕੇ ਚਰਨਾਂ ਦੇ ਉੱਪਰ ਨਮਸਕਾਰ ਕੀਤੀ। ਗੁਰੂ ਨਾਨਕ ਜੀ ਨੇ ਗੁਰੂ ਅੰਗਦ ਜੀ ਨੂੰ ਬਹੁਤ ਪਿਆਰ ਦਿੱਤਾ, ਗਲਵੱਕੜੀ ਵਿੱਚ ਲਿਆ। ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਸਰੀਰ ਦਾ ਇਹ ਹਾਲ ਸੀਗਾ ਤਪ ਕਰਦਿਆਂ ਦਾ ਕਿ ਹੱਡੀਆਂ ਹੀ ਬਾਕੀ ਰਹਿ ਗਈਆਂ ਸਨ, ਪਰ ਚਿਹਰੇ ਦੇ ਉੱਪਰ ਇੰਨਾ ਨੂਰ ਸੀਗਾ ਕਿ ਕੋਈ ਸਾਹਮਣੇ ਖੜ੍ਹ ਕੇ ਅੱਖਾਂ 'ਚ ਅੱਖਾਂ ਨਹੀਂ ਪਾ ਸਕਦਾ ਸੀ। ਭਾਈ ਨਿਹਾਲੇ ਨੇ, ਜੋ ਕਿ ਸਿੱਖ ਸੀਗਾ guru nanak dev ji ਮਹਾਰਾਜ ਦਾ, ਇਹ ਜ਼ਾਹਰ ਨਾ ਹੋਣ ਦਿੱਤਾ ਕਿ guru nanak dev ji ਮਹਾਰਾਜ ਖਡੂਰ ਪਹੁੰਚੇ ਹੋਏ ਨੇ।
ਅਤੇ ਮਾਈ ਭਿਰਾਈ ਤਨੋਂ ਮਨੋਂ ਸੇਵਾ ਕਰਦੀ ਰਹੀ। ਪੰਦਰਾਂ ਕੁ ਦਿਨ ਸ੍ਰੀ guru nanak dev ji ਮਹਾਰਾਜ ਉੱਥੇ ਰਹੇ ਅਤੇ ਆਪਣੀਆਂ ਯਾਤਰਾਵਾਂ ਜੋ ਉਦਾਸੀਆਂ ਕੀਤੀਆਂ ਨੇ, ਉਹਨਾਂ ਦੀਆਂ ਕਥਾਵਾਂ, ਉਹਨਾਂ ਦੇ ਵਿਵਰਨ ਉੱਥੇ ਉਹ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਸੁਣਾਉਂਦੇ ਰਹੇ। ਜਦੋਂ ਵੀ ਸ੍ਰੀ guru nanak dev ji ਮਹਾਰਾਜ ਗੁਰੂ ਅੰਗਦ ਦੇਵ ਜੀ ਪਾਸੋਂ ਤੁਰਨ ਦੀ ਕੋਸ਼ਿਸ਼ ਕਰਿਆ ਕਰਨ ਕਿ ਮੈਂ ਹੁਣ ਚੱਲਦਾ, ਤਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਵੈਰਾਗ ਫੁੱਟ ਪਿਆ ਕਰੇ, ਪਰ ਫਿਰ guru nanak dev ji ਨੂੰ ਉੱਥੇ ਹੀ ਰੁਕਣਾ ਪਿਆ ਕਰੇ। ਇਸ ਦਾ ਇੱਕ ਤੋੜ guru nanak dev ji ਮਹਾਰਾਜ ਨੇ ਲੱਭਿਆ ਕਿ ਜਪਜੀ ਸਾਹਿਬ ਅਤੇ ਮੂਲ ਮੰਤਰ ਦੇ ਅਰਥ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਦ੍ਰਿੜ ਕਰਵਾਏ। ਜਦੋਂ ਤੁਸੀਂ ਸਾਡੇ ਦੀਦਾਰੇ ਕਰਨੇ ਨੇ ਤਾਂ ਜਪਜੀ ਸਾਹਿਬ ਦਾ ਪਾਠ ਕਰ ਲੈਣਾ, ਮੂਲ ਮੰਤਰ ਦਾ ਪਾਠ ਕਰ ਲੈਣਾ, ਤੁਹਾਨੂੰ ਇਸ ਦੇ ਵਿੱਚੋਂ ਹੀ ਸਾਡੇ ਦੀਦਾਰੇ ਹੋ ਜਾਇਆ ਕਰਨਗੇ। ਮੂਲ ਮੰਤਰ ਦਾ ਸ੍ਰੀ guru nanak dev ji ਮਹਾਰਾਜ ਨੇ ਕਿਹਾ ਕਿ ਇਸ ਮੰਤਰ ਦਾ ਜਾਪ ਕਰਨ ਦੇ ਨਾਲ ਦਿਨੋਂ ਦਿਨ ਗਿਆਨ ਵੱਧਦਾ ਹੈ ਅਤੇ ਕੋਈ ਜਾਦੂ ਟੂਣਾ ਭੂਤ ਪ੍ਰੇਤ ਵੀ ਨੇੜੇ ਨਹੀਂ ਆਉਂਦਾ। ਹੋਰ ਵੀ ਬਹੁਤ ਗਿਆਨ ਦੀਆਂ ਗੱਲਾਂ ਸ੍ਰੀ guru nanak dev ji ਮਹਾਰਾਜ ਨੇ ਗੁਰੂ ਅੰਗਦ ਦੇਵ ਜੀ ਨੂੰ ਦ੍ਰਿੜ ਕਰਵਾਈਆਂ। ਜਦ ਇਹ ਸਾਰੀਆਂ ਵਿੱਦਿਆਵਾਂ ਦਾ ਗਿਆਨ ਦ੍ਰਿੜ ਕਰਵਾ ਕੇ guru nanak dev ji ਉੱਥੋਂ ਤੁਰਨ ਲੱਗੇ ਤਾਂ ਫਿਰ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਵੈਰਾਗ ਫੁੱਟ ਪਿਆ। guru nanak dev ji ਮਹਾਰਾਜ ਗੁਰੂ ਅੰਗਦ ਦੇਵ ਜੀ ਦਾ ਇਹ ਵੈਰਾਗ ਦੇਖ ਕੇ ਬਹੁਤ ਖੁਸ਼ ਹੋਏ, ਪਰ ਆਖਰ ਉੱਥੋਂ ਚੱਲ ਪਏ ਅਤੇ ਸਧਾਰਨ ਸਿੱਖ ਦੇ ਘਰੇ ਆ ਕੇ ਕਰਤਾਰਪੁਰ ਉੱਥੇ ਬ੍ਰਹਮ ਜੋਤ ਦੇ ਵਿੱਚ ਲੀਨ ਹੋ ਗਏ, ਆਪਣੇ ਸਰੀਰ ਨੂੰ ਤਿਆਗ ਦਿੱਤਾ, ਸੱਚਖੰਡ ਚਲੇ ਗਏ, ਆਪਣੇ ਨਿਜ ਘਰ ਵਾਸਾ ਜਾ ਕੀਤਾ। ਇਹ ਸੀਗੀ ਗੁਰਿਆਈ ਦੀ ਕਥਾ, ਕਿਸ ਤਰ੍ਹਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਗੁਰਿਆਈ ਮਿਲੀ, ਕਿਸ ਤਰ੍ਹਾਂ ਦੋਵਾਂ ਸਤਿਗੁਰਾਂ ਦਾ ਆਪਸ ਦੇ ਵਿੱਚ ਪਿਆਰ ਸੀਗਾ। ਤੁਹਾਨੂੰ ਸਾਡੀ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।